ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਹੋ ਸਕਦਾ ਜੇਕਰ ਫਾਂਸੀ ਦਾ ਫੈਸਲਾ ਦਾ। ਹਾਲਾਂਕਿ ਏਜੰਸੀਆਂ ਵੀ ਪੂਰੀਆਂ ਤਤਪਰ ਰਹਿੰਦੀਆਂ ਨੇ, ਕਿਉਂਕਿ ਸੂਬੇ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਆਵਾਜ਼ ਉੱਠਦੀ ਆਈ ਆ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਪਤਾ ਅਸੀਂ ਕਿੱਦਾਂ ਖੇਡਣਾ, ਕਿਉਂਕਿ ਏਜੰਸੀਆਂ ਖੇਡਦੀਆਂ ਨੇ ਪੰਜਾਬ ਦੇ ਨਾਲ। ਆਪਾਂ ਦੇਖਿਆ ਐਮਪੀ ਅੰਮ੍ਰਿਤਪਾਲ ਸਿੰਘ ਦੀ ਜਦੋਂ ਮੂਵਮੈਂਟ ਚੱਲੀ ਸੀਗੀ ਤਾਂ ਇੱਕੋ ਲਖਤ ਤੋਂ ਮੂਵਮੈਂਟ ਨੂੰ ਖਤਮ ਕਰ ਦਿੱਤਾ ਗਿਆ ਕੁਝ ਹੀ ਸਮੇਂ ਦੇ ਵਿੱਚ।
ਹੂੰ ਬਿਲਕੁਲ।
ਜਦੋਂ ਤਰਨਤਾਰਨ ਦੀ ਚੋਣ ਹੋਈ ਤਾਂ ਐਮਪੀ ਅੰਮ੍ਰਿਤਪਾਲ ਸਿੰਘ ਜਿੱਤੇ ਨੇ, ਕਾਫੀ ਵੋਟਾਂ ਦੇ ਨਾਲ ਜਿੱਤੇ ਨੇ, ਕਿਉਂਕਿ ਪੰਥਕ ਸੀਟ ਸੀ।
ਹੂੰ
ਏਜੰਸੀਆਂ ਚੈੱਕ ਕਰਦੇ ਰਹਿੰਦੇ ਨੇ ਸਮੇਂ-ਸਮੇਂ ਦੇ ਉੱਤੇ ਵੀ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ। ਉਸੇ ਤਰੀਕੇ ਦੇ ਨਾਲ ਜਿੱਥੇ ਪਤਾ ਸੀਗਾ ਜੀ ਹੁਣ ਇੱਕ ਚੋਣਾਂ ਦਾ ਸਮਾਂ ਨੇੜੇ ਆ ਗਿਆ ਜੀ, 2027 ਦੇ ਵਿੱਚ ਚੋਣਾਂ ਨੇ, ਤੇ ਭਾਜਪਾ ਨੂੰ ਪਤਾ ਹੈ ਅਸੀਂ ਹੌਲੀ ਹੌਲੀ ਕਰਕੇ ਕੀ ਕਰੇ ਮੰਡੇਟਾ ਸਾਡਾ।
ਹੂੰ ਹੂੰ ਹੂੰ
ਕੱਲ੍ਹ ਸਾਡੇ ਨਾਲ ਫਤਿਹ ਜੰਗ ਬਾਜਵਾ ਜੁੜੇ ਸੀ, ਬਾਜਵਾ ਸਾਹਿਬ ਕਹਿੰਦੇ ਵੀ ਸਾਡੀ ਰਣਨੀਤੀ ਪੂਰੀ ਤਿਆਰ ਕੀਤੀ ਹੋਈ ਹੈ, ਇੱਕ ਸਹੀ ਸਮਾਂ ਆਏਗਾ ਤਾਂ ਅਸੀਂ ਬੰਦੀ ਸਿੰਘਾਂ ਲੈ ਕੇ ਫੈਸਲਾ ਲਵਾਂਗੇ।
ਹੂੰ ਹੂੰ ਇੱਕ ਬਿਆਨ ਜਿਹੜਾ ਆ, ਹਰਸਿਮਰਤ ਕੌਰ ਬਾਦਲ ਜਦੋਂ ਉਦੋਂ ਸੀਗੇ ਉਸ ਟਾਈਮ ਅਸੈਂਬਲੀ ਦੇ ਵਿੱਚ, ਤਾਂ ਉਸ ਟਾਈਮ ਉਹਨਾਂ ਦੇ ਸਵਾਲ ਦਾ ਜਵਾਬ ਜਿਹੜਾ ਹੈ ਨਾ, ਉਹਨਾਂ ਨੇ ਬੜੇ ਤਿੱਖੇ ਸ਼ਬਦਾਂ ਦੇ ਵਿੱਚ ਦਿੱਤਾ ਸੀਗਾ ਅਮਿਤ ਸ਼ਾਹ ਨੇ ਕਿ ਉਹਨਾਂ ਨੇ ਇੱਕ ਵਾਰੀ ਵੀ ਰਹਿਮ ਦੀ ਅਪੀਲ ਨਹੀਂ ਕੀਤੀ ਰਾਜੋਆਣਾ ਨੇ ਕਦੇ। ਉਹਨਾਂ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਮੈਂ ਗਲਤੀ ਕੀਤੀ ਆ, ਉਹਨਾਂ ਨੇ ਤਾਂ ਕਦੇ ਮੰਨਿਆ ਹੀ ਨਹੀਂ, ਤਾਂ ਫਿਰ ਮੈਂ ਅਜਿਹੇ ਬੰਦੇ ਨੂੰ ਅਸੀਂ ਰਹਿਮ ਕਿਵੇਂ ਦੇ ਦਈਏ, ਅਸੀਂ ਅਜਿਹੇ ਬੰਦੇ ਨੂੰ ਰਾਹਤ ਕਿਵੇਂ ਦੇ ਦਈਏ। ਪਰ ਹੁਣ ਲੱਗਦਾ ਕਿ ਜਿਵੇਂ ਇਹਨਾਂ ਦੀ ਬੋਲੀ ਜਿਹੜੀ ਆ ਬਦਲੀ ਹੋਈ ਹੈ ਨਾ, ਜਿਵੇਂ ਇਹਨਾਂ ਦੇ ਸੁਰ ਜਿਹੜੇ ਬਿੱਟੂ ਬਦਲੇ ਹੋਏ ਆ BJP ਵਾਲਿਆਂ ਦੇ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੁਛ ਨਾ ਕੁਛ ਇਹ BJP ਵਾਲੇ ਜ਼ਰੂਰ ਕਰਨਗੇ, ਜਿਸ ਕਰਕੇ ਇਹ ਭਾਵਨਾਵਾਂ ਦੇ ਨਾਲ ਜੁੜਨ ਲੋਕਾਂ ਦੀਆਂ, ਖਾਸ ਕਰਕੇ ਪੰਜਾਬੀਆਂ ਦੇ ਨਾਲ।
ਜੀ, ਸ਼ਹਿਰੀ ਵੋਟ ਭਾਜਪਾ ਵੱਲ ਆਪਾਂ ਦੇਖਿਆ ਕੁਝ ਸਮੇਂ ਦੇ ਵਿੱਚ ਵਧੀ ਹੈ, ਭਾਜਪਾ ਦਾ ਵੋਟ ਸ਼ੇਅਰ ਵਧਿਆ।
ਵਧੀਆ, ਬਿਲਕੁਲ। ਹੂੰ
ਭਾਜਪਾ ਨੂੰ ਮਾਰ ਕਿੱਥੋਂ ਪੈਂਦੀ ਆ? ਪਿੰਡਾਂ ਦੇ ਵਿੱਚ ਜਾ ਕੇ, ਪੰਥਕ ਸੀਟਾਂ ਤੇ ਜਾ ਕੇ।
ਪਿੰਡਾਂ ਵਿੱਚ।
ਹੁਣ ਭਾਜਪਾ ਪਿੰਡਾਂ 'ਚ ਕੰਮ ਕਰੇਗੀ, ਕਿਸਾਨਾਂ ਦੇ ਮੁੱਦੇ ਵੀ ਹੱਲ ਕਰ ਸਕਦੀ ਆ 2027 ਦੇ ਲਈ।
ਹੂੰ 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 ਹੂੰ
ਬੰਦੀ ਸਿੰਘਾਂ ਦੀ ਗੱਲ ਕਰ ਰਹੇ, ਉਹਨਾਂ ਲਈ ਵੀ ਕੁਝ ਕਰ ਸਕਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਤੁਹਾਡੇ ਨਾਲ ਸਿਮਿਤ ਅਲੀਵਾਲ। ਭਖਦੇ ਨੇ ਹਰ ਰੋਜ਼ ਕਈ ਮੁੱਦੇ, ਪਰ ਅੱਜ ਕੱਲ੍ਹ ਜੋ ਮੁੱਦਾ ਭਖ ਰਿਹਾ ਉਹ ਇੱਕ ਤਰਨਤਾਰਨ ਇਲੈਕਸ਼ਨ ਹੈ ਤੇ ਦੂਜਾ ਹੈ ਭਾਈ ਰਾਜੋਆਣਾ ਦੀ ਸੁਣਵਾਈ ਜਿਹੜੀ ਹੈ, ਸਜ਼ਾ ਸੰਬੰਧੀ ਸੁਣਵਾਈ ਕਿਉਂ ਨਹੀਂ ਹੋਈ। ਕੱਲ੍ਹ ਕਿਹਾ ਗਿਆ ਸੀ ਸੁਣਵਾਈ ਹੋਵੇਗੀ, ਪਰ ਧਾਮੀ ਨੇ ਪਹਿਲਾਂ ਹੀ ਦਾਅਵਾ ਕਰ ਦਿੱਤਾ ਸੀਗਾ ਕਿ ਕੋਰਟ ਜਿਹੜਾ ਸੁਣਵਾਈ ਨਹੀਂ ਕਰੇਗਾ, ਕਿਤੇ ਨਾ ਕਿਤੇ ਅਟਕਲਾਂ ਜਿਹੜੀਆਂ ਲੱਗਣਗੀਆਂ ਤੇ ਇੱਕ ਪਾਸੜ ਫੈਸਲਾ ਨਹੀਂ ਆ ਰਿਹਾ। ਲੰਮੇ ਸਮੇਂ ਤੋਂ ਉਡੀਕ ਕੀਤੀ ਜਾ ਰਹੀ ਹੈ ਕਿ ਭਾਈ ਰਾਜੋਆਣਾ ਨੂੰ ਲੈ ਕੇ ਇੱਕ ਪਾਸੜ ਫੈਸਲਾ ਕਰ ਦਿੱਤਾ ਜਾਵੇ। ਹਾਲਾਂਕਿ ਉਹਨਾਂ ਨੇ ਹਜੇ ਤੱਕ ਕਦੇ ਕੋਈ ਰਹਿਮ ਦੀ ਅਪੀਲ ਜਿਹੜੀ ਆ ਨਹੀਂ ਕੀਤੀ। ਅਮਿਤ ਸ਼ਾਹ ਨੇ ਵੀ ਇਹ ਕਿਹਾ ਸੀਗਾ ਕਿ ਜਦੋਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈ ਤਾਂ ਅਸੀਂ ਇਹੋ ਜਿਹੇ ਬੰਦੇ ਨੂੰ ਰਹਿਮ ਕਿਵੇਂ ਦਈਏ ਜਾਂ ਫਿਰ ਉਹਨਾਂ ਨੂੰ ਕਿਵੇਂ ਛੱਡ ਦਈਏ, ਰਿਹਾ ਕਰ ਦਈਏ ਜਾਂ ਰਹਿਮ ਕਿਵੇਂ ਕਰ ਲਈਏ। ਤਾਂ ਲਗਾਤਾਰ ਇਸ ਨੂੰ ਲੈ ਕੇ ਸਿਆਸਤ ਹੋਰ ਜ਼ਿਆਦਾ ਭਖਦੀ ਜਾ ਰਹੀ ਹੈ। ਕੁਝ ਉਹਨਾਂ ਦੇ ਹੱਕ ਦੇ ਵਿੱਚ ਨੇ, ਕੁਝ ਕੁ ਖਿਲਾਫ ਨੇ।
ਪਰ ਜੇ ਗੱਲ ਕਰ ਲਈ ਜਾਵੇ ਪੰਥ ਦੀ, ਤਾਂ ਪੰਥ ਇਹੀ ਕਹਿੰਦਾ ਨਜ਼ਰ ਆਉਂਦਾ ਹਮੇਸ਼ਾ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਕਿ ਹੁਣ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਜੇਲ੍ਹ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਰਿਹਾਈ ਦੇ ਦੇਣੀ ਚਾਹੀਦੀ ਹੈ ਜਾਂ ਫਿਰ ਸਜ਼ਾ ਦੇ ਦੇਣੀ ਚਾਹੀਦੀ ਹੈ, ਇੱਕ ਪਾਸੜ ਜਿਹੜਾ ਫੈਸਲਾ ਕਰ ਦੇਣਾ ਚਾਹੀਦਾ। ਤਾਂ ਇਸ ਤੇ ਚਰਚਾ ਕਰਾਂਗੇ, ਖਾਸ ਜਿਹੜੇ ਕੁਝ ਕੁ ਇਸ ਤੇ ਸਵਾਲ ਜਵਾਬ ਨੇ ਉਹ ਜ਼ਰੂਰ ਕਰਾਂਗੇ, ਚਰਚਾ ਵੀ ਕਰਾਂਗੇ, ਤਾਂ ਇਸ ਦਾ ਕੀ ਅੱਗੇ ਜਾ ਕੇ ਇਫੈਕਟ ਹੋ ਸਕਦਾ ਉਸ ਤੇ ਵੀ ਗੱਲਬਾਤ ਕਰਾਂਗੇ। ਤੇ ਸਟੂਡੀਓ ਦੇ ਵਿੱਚ ਮੇਰੇ ਨਾਲ ਬਲਵਿੰਦਰ ਸਿੰਘ ਬਿੱਟੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਲਵਿੰਦਰ ਬਿੱਟੂ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਮੈਡਮ।
ਜੇ ਰਾਜੋਆਣਾ ਦੀ ਗੱਲ ਕਰੀ ਜਾਵੇ, ਲੰਮੇ ਸਮੇਂ ਤੋਂ ਇਹ ਮੁੱਦਾ ਚੱਲਦਾ ਆ ਰਿਹਾ। SGPC ਪ੍ਰਧਾਨ ਧਾਮੀ ਨੇ ਪਹਿਲਾਂ ਹੀ ਦਾਅਵਾ ਕਰ ਦਿੱਤਾ ਸੀਗਾ, ਇਹ ਵੀ ਕਿਆਸ ਲਗਾਏ ਜਾ ਰਹੇ ਸੀਗੇ ਕਿ ਸੱਚਮੁੱਚ ਉਹਨਾਂ ਦਾ ਦਾਅਵਾ ਜਿਹੜਾ ਸਹੀ ਨਿਕਲਿਆ, ਕੋਰਟ ਨੇ ਫੈਸਲਾ ਨਹੀਂ ਸੁਣਾਇਆ ਭਾਈ ਰਾਜੋਆਣਾ ਤੇ ਵੀ।
ਜੀ।
ਜੀ, ਇਸ ਤੇ ਪਹਿਲਾਂ ਗੱਲ ਕਰਦੇ ਹਾਂ।
ਸੋ ਜਿੱਦਾਂ ਕਿ ਕਾਫੀ ਚਰਚਾ ਚੱਲ ਰਹੀ ਸੀ ਵੀ ਪੰਜਾਬ ਦੇ ਵਿੱਚ ਇੱਕ ਹੋਰ ਹੀ ਮਾਹੌਲ ਖਰਾਬ ਹੋ ਸਕਦਾ ਜੇਕਰ ਫਾਂਸੀ ਦਾ ਫੈਸਲਾ ਦਾ। ਹਾਲਾਂਕਿ ਏਜੰਸੀਆਂ ਵੀ ਪੂਰੀਆਂ ਤਤਪਰ ਰਹਿੰਦੀਆਂ ਨੇ, ਕਿਉਂਕਿ ਸੂਬੇ ਦੇ ਵਿੱਚ ਬੰਦੀ ਸਿੰਘਾਂ ਨੂੰ ਲੈ ਕੇ ਲਗਾਤਾਰ ਆਵਾਜ਼ ਉੱਠਦੀ ਆਈ ਆ, ਪਰ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਪਤਾ ਅਸੀਂ ਕਿੱਦਾਂ ਖੇਡਣਾ, ਕਿਉਂਕਿ ਏਜੰਸੀਆਂ ਖੇਡਦੀਆਂ ਨੇ ਪੰਜਾਬ ਦੇ ਨਾਲ। ਆਪਾਂ ਦੇਖਿਆ ਐਮਪੀ ਅੰਮ੍ਰਿਤਪਾਲ ਸਿੰਘ ਦੀ ਜਦੋਂ ਮੂਵਮੈਂਟ ਚੱਲੀ ਸੀਗੀ ਤਾਂ ਇੱਕੋ ਲਖਤ ਤੋਂ ਮੂਵਮੈਂਟ ਨੂੰ ਖਤਮ ਕਰ ਦਿੱਤਾ ਗਿਆ ਕੁਝ ਹੀ ਸਮੇਂ ਦੇ ਵਿੱਚ। ਜਦੋਂ ਤਰਨਤਾਰਨ ਦੀ ਚੋਣ ਹੋਈ ਤਾਂ ਐਮਪੀ ਅੰਮ੍ਰਿਤਪਾਲ ਸਿੰਘ ਜਿੱਤੇ ਨੇ, ਕਾਫੀ ਵੋਟਾਂ ਦੇ ਨਾਲ ਜਿੱਤੇ ਨੇ, ਕਿਉਂਕਿ ਪੰਥਕ ਸੀਟ ਸੀ। ਏਜੰਸੀਆਂ ਚੈੱਕ ਕਰਦੇ ਰਹਿੰਦੇ ਨੇ ਸਮੇਂ-ਸਮੇਂ ਦੇ ਉੱਤੇ ਵੀ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ। ਉਸੇ ਤਰੀਕੇ ਦੇ ਨਾਲ ਜਿੱਥੇ ਪਤਾ ਸੀਗਾ ਜੀ ਹੁਣ ਇੱਕ ਚੋਣਾਂ ਦਾ ਸਮਾਂ ਨੇੜੇ ਆ ਗਿਆ ਜੀ, 2027 ਦੇ ਵਿੱਚ ਚੋਣਾਂ ਨੇ, ਤੇ ਭਾਜਪਾ ਨੂੰ ਪਤਾ ਹੈ ਅਸੀਂ ਹੌਲੀ ਹੌਲੀ ਕਰਕੇ ਕੀ ਕਰੇ ਮੰਡੇਟਾ ਸਾਡਾ। ਕੱਲ ਸਾਡੇ ਨਾਲ ਫਤਿਹ ਜੰਗ ਬਾਜਵਾ ਜੁੜੇ ਸੀ, ਬਾਜਵਾ ਸਾਹਿਬ ਕਹਿੰਦੇ ਵੀ ਸਾਡੀ ਰਣਨੀਤੀ ਪੂਰੀ ਤਿਆਰ ਕੀਤੀ ਹੋਈ ਹੈ, ਇੱਕ ਸਹੀ ਸਮਾਂ ਆਏਗਾ ਤਾਂ ਅਸੀਂ ਬੰਦੀ ਸਿੰਘਾਂ ਲੈ ਕੇ ਫੈਸਲਾ ਲਵਾਂਗੇ ਜੀ।
ਦੇਖੋ ਬਿੱਟੂ ਜੀ, ਬਹੁਤ ਇਹ ਦੇਖੋ ਇੱਕ ਚਰਚਾ ਦਾ ਵਿਸ਼ਾ, ਇੱਕ ਪਾਸੇ ਉਹ ਲੀਡਰ ਇਹਨਾਂ ਦਾ ਜਿਸ ਨੇ ਕਿਹਾ ਕਿ ਅਸੀਂ ਬੇਅਦਬੀਆਂ ਕਰਨ ਵਾਲਿਆਂ ਦੇ ਨਾਲ ਸਮਝੌਤਾ ਨਹੀਂ ਕਰਾਂਗੇ, ਤੇ ਉਸ ਦਾ ਹਮੇਸ਼ਾ ਹੀ ਕਹਿਣਾ ਹੁੰਦਾ ਹੈ ਕਿ ਅਸੀਂ ਬਲਵੰਤ ਸਿੰਘ ਰਾਜੋਆਣਾ ਤੇ ਕਦੇ ਵੀ ਰਹਿਮ ਨਹੀਂ ਕਰਾਂਗੇ, ਉਹ ਹੈ ਰਵਨੀਤ ਸਿੰਘ ਬਿੱਟੂ, ਕਿਉਂਕਿ ਉਹਨਾਂ ਦੇ ਦਾਦੇ ਦਾ ਜਿਹੜਾ ਆ ਉਹ ਕਤਲ ਜਿਹੜਾ ਆ ਉਹਨਾਂ ਨੇ ਮੰਨਿਆ ਕਿ ਅਸੀਂ ਕੀਤਾ ਹੈ ਤੇ ਮੰਨ ਗਏ, ਕਬੂਲਨਾਮਾ ਵੀ ਹੋਇਆ, ਪਰ ਰਹਿਮ ਦੀ ਅਪੀਲ ਉਹਨਾਂ ਨੇ ਕਦੇ ਨਹੀਂ ਕੀਤੀ। ਅਤੇ ਦੂਜੇ ਪਾਸੇ ਉਸੇ ਪਾਰਟੀ ਦੇ ਲੀਡਰ ਨੇ ਫਤਿਹ ਜੰਗ ਬਾਜਵਾ, ਉਹਨਾਂ ਦੇ ਵੱਲੋਂ ਇਹ ਕਹਿਣਾ ਕਿ ਪਾਰਟੀ ਦੇ ਵੱਲੋਂ ਫੈਸਲਾ ਲਿਆ ਜਾ ਚੁੱਕਿਆ ਹੈ, ਕੁਝ ਕੁ ਗੱਲਾਂ ਨੇ ਜਿਨ੍ਹਾਂ ਤੇ ਵਿਚਾਰ ਚਰਚਾ ਚੱਲ ਰਹੀ ਹੈ, ਉਸ ਤੋਂ ਬਾਅਦ ਸਭ ਕੁਝ ਕਰ ਦਿਆਂਗੇ, ਮਤਲਬ ਕਿ ਇਸ਼ਾਰਾ ਉਹੀ ਹੈ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਸਭ ਕੁਝ ਕਰ ਦਿਆਂਗੇ, ਪਰ ਕੀ ਲੱਗਦਾ ਕਿ 2027 ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ BJP ਕੋਈ ਕਾਰਡ ਖੇਡੇਗੀ ਪੰਜਾਬੀਆਂ ਦੇ ਨਾਲ ਇਸ ਤਰ੍ਹਾਂ ਦਾ? ਕਿਉਂਕਿ ਜੇ ਉਹਨਾਂ ਨੇ ਕੱਲੇ ਮੈਦਾਨ ਦੇ ਵਿੱਚ ਉਤਰਨਾ, ਜਿਵੇਂ ਬਿੱਟੂ ਨੇ ਕਿਹਾ 117 ਸੀਟਾਂ ਤੇ ਕੱਲੀ BJP ਜਿਹੜੀ ਆ ਇਲੈਕਸ਼ਨ ਲੜੇਗੀ, ਤਾਂ ਉਹਨਾਂ ਨੂੰ ਕੁਝ ਨਾ ਕੁਝ ਤਾਂ ਅਜਿਹਾ ਚਾਹੀਦਾ ਹੋਵੇਗਾ ਜਿਸ ਕਰਕੇ ਲੋਕਾਂ ਦੀਆਂ ਭਾਵਨਾਵਾਂ ਉਹਨਾਂ ਦੇ ਨਾਲ ਜੁੜਨ, ਪੰਜਾਬ ਦੀਆਂ ਖਾਸ ਕਰਕੇ। ਤਾਂ ਫਿਰ ਕੀ ਲੱਗਦਾ, ਕਾਰਡ ਖੇਡ ਸਕਦੇ ਨੇ?
ਜੀ, ਖੇਡ ਸਕਦੇ ਨੇ ਬਿਲਕੁਲ। ਜਿੱਦਾਂ ਕਿ ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ, ਰਵਨੀਤ ਬਿੱਟੂ ਨਾਲ ਲਗਾਤਾਰ ਬੰਦੀ ਸਿੰਘਾਂ ਨੂੰ ਬੋਲਦੇ ਹੋਏ ਨਜ਼ਰ ਆਉਂਦੇ ਨੇ ਵੀ ਅਸੀਂ ਇਹ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ।
ਹੂੰ ਹੂੰ
ਸਿਮੀ, ਜਦੋਂ ਪਾਰਟੀ ਨੇ ਜਿੱਤਣਾ ਨਾ, ਸੂਬਾ ਜਿੱਤਣਾ ਹੈ, ਤਾਂ ਫਿਰ ਇੱਕ ਲੀਡਰ ਦੀ ਨਹੀਂ ਚੱਲਦੀ ਹੁੰਦੀ, ਫਿਰ ਸਾਰੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ।
ਹੂੰ
ਗਰਾਊਂਡ ਲੈਵਲ ਤੇ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸ ਹਲਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਭਾਈ ਤੁਸੀਂ ਚਾਹੁੰਦੇ ਕੀ ਹੋ?
ਹੂੰ
ਰਵਨੀਤ ਬਿੱਟੂ ਦੇ ਬਿਆਨ ਨੂੰ ਲੈ ਕੇ ਇਹ ਮਾਇਨਾ ਨਹੀਂ ਰਖਾਏਗਾ ਜੇ ਭਾਜਪਾ ਨੇ ਜਿੱਤ ਹਾਸਲ ਕਰਨੀ ਹੈ।
ਹੂੰ ਹੂੰ
ਬਿੱਟੂ ਇੱਕ ਪਾਸੇ ਹੋਣਗੇ, 116 ਵਿਧਾਇਕ ਇੱਕ ਪਾਸੇ ਹੋਣਗੇ, ਜਿਹੜੇ ਹੋਰ ਲੀਡਰ ਹੋਣਗੇ ਇੱਕ ਪਾਸੇ ਹੋਣਗੇ, ਉਹ ਸਾਰੇ ਮੁੱਦੇ ਦੇਖਣਗੇ।
ਹੂੰ
ਪੰਥਕ ਵੀ ਗਿਆ ਸਾਡੇ ਹੱਥੋਂ, ਕਿਸਾਨ ਵੀ ਗਏ, ਕਿਉਂਕਿ ਕਿਸਾਨਾਂ ਵੱਲੋਂ ਹੀ ਭਾਜਪਾ ਦਾ ਵਿਰੋਧ ਕੀਤਾ ਜਾਂਦਾ ਰਿਹਾ।
ਹੂੰ ਵਿਰੋਧ ਕੀਤਾ ਗਿਆ ਸੀ, ਬਿਲਕੁਲ।
ਠੀਕ ਹੈ ਜੀ, ਭਾਜਪਾ ਕਿਤੇ ਨਾ ਕਿਤੇ ਚਾਹੂਗੀ ਭਾਈ ਅਸੀਂ ਜੇ ਰਿਹਾ ਨਾ ਕਰੀਏ, ਇੱਕ ਕਾਰਡ ਖੇਡ ਸਕਦੀ ਹੈ, ਉਸ ਤੋਂ ਪਹਿਲਾਂ ਉਹਨਾਂ ਨੂੰ ਬੇ ਪੈਰੋਲ ਦੇ ਸਕਦੀ ਹੈ, ਕਿਉਂਕਿ ਸਰਸੇ ਨੂੰ
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਵੀ ਹੋ ਸਕਦਾ ਕਿ ਸਿਰਫ ਕਿਆਸ, ਅਸੀਂ ਕਹਿ ਰਹੇ ਹਾਂ ਸਿਰਫ ਕਿਆਸ ਹੋ ਸਕਦੇ ਨੇ ਕਿ ਪੈਰੋਲ ਵੀ ਦਿੱਤੀ ਜਾ ਸਕਦੀ ਹੈ, ਪਰ ਮੈਨੂੰ ਲੱਗਦਾ ਕਿ ਇੱਕ ਦਿਨ ਇਹੋ ਜਿਹਾ ਚੜੇਗਾ ਜਿਵੇਂ ਕਿਸਾਨੀ ਅੰਦੋਲਨ ਦੇ ਦੌਰਾਨ ਤਿੰਨ ਜਿਹੜੇ ਕਾਨੂੰਨ ਲਿਆਂਦੇ ਗਏ ਸੀ, ਪੀਐਮ ਮੋਦੀ ਨੇ ਇੱਕਦਮ ਹੀ ਆ ਕੇ ਕਹਿ ਦਿੱਤਾ ਸੀ, ਕਿਸੇ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਹ ਆ ਕੇ ਕਹਿ ਦੇਣਗੇ ਕਿ ਜੀ ਰੱਦ ਕਰ ਦਿੱਤੇ ਗਏ, ਖਰੜਾ ਰੱਖ ਲਿਆ ਗਿਆ ਪਰ ਰੱਦ ਕਰ ਦਿੱਤੇ ਗਏ, ਉਹ ਲਾਗੂ ਨਹੀਂ ਹੋਣਗੇ।
ਜੀ
ਮੈਨੂੰ ਲੱਗਦਾ ਕਿਸੇ ਨਾ ਕਿਸੇ ਦਿਨ ਅਜਿਹਾ ਜ਼ਰੂਰ ਹੋਏਗਾ ਇਲੈਕਸ਼ਨ ਤੋਂ ਪਹਿਲਾਂ ਕਿ ਇੱਕ ਦਿਨ ਅਸੀਂ ਉੱਠਾਂਗੇ ਸਵੇਰੇ ਤੇ ਸਾਨੂੰ ਇਹ ਖਬਰ ਸੁਣਨ ਨੂੰ ਮਿਲੇਗੀ, ਨਸ਼ਰ ਹੋਈ ਹੋਵੇਗੀ ਕਿ ਭਾਈ ਇਹ ਬਿਆਨ ਉਹਨਾਂ ਦੇ ਵੱਲੋਂ ਦੇ ਦਿੱਤਾ ਗਿਆ, ਜਾਂ ਤਾਂ ਉਹਨਾਂ ਨੂੰ ਪੈਰੋਲ ਦਿੱਤੀ ਜਾਵੇਗੀ ਜਾਂ ਫਿਰ ਉਹਨਾਂ ਨੂੰ ਰਿਹਾ ਹੀ ਕਰ ਦਿੱਤਾ ਜਾਵੇਗਾ, ਕਿਉਂਕਿ ਲੰਮੇ ਸਮੇਂ ਤੋਂ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਲੰਮੇ ਸਮੇਂ ਤੋਂ ਇਹ ਸੰਘਰਸ਼ ਵੀ ਚੱਲਦਾ ਆ ਰਿਹਾ ਉਹਨਾਂ ਦੇ ਲਈ। ਜਿਹੜੀਆਂ ਪੰਥਕ ਪਾਰਟੀਆਂ ਨੇ ਜਾਂ ਪੰਥਕ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵੀ ਇਹ ਸੰਘਰਸ਼ ਲਗਾਤਾਰ ਜਾਰੀ ਨੇ। ਉਹਨਾਂ ਦੇ ਲਈ ਦਸਤਖਤ ਵੀ ਜਿਹੜੇ ਕਰਵਾਏ ਜਾ ਰਹੇ ਆ ਕਿ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ। ਕੁਝ ਅਜਿਹੀਆਂ ਕਮੇਟੀਆਂ ਵੀ ਬਣਾਈਆਂ ਗਈਆਂ ਨੇ ਕਿ ਬਈ ਉਹਨਾਂ ਨੂੰ ਰਿਹਾ ਕੀਤਾ ਜਾਵੇ ਜੋ ਕੇਂਦਰ ਦੇ ਨਾਲ ਸੰਪਰਕ ਕਰਨਗੀਆਂ, ਪਰ ਉਹਨਾਂ ਦਾ ਕੋਈ ਨਤੀਜਾ ਸਾਹਮਣੇ ਨਹੀਂ ਆ ਰਿਹਾ ਹੁਣ ਤੱਕ। ਜੇ ਕੁਝ ਨਤੀਜਾ ਸਾਹਮਣੇ ਨਹੀਂ ਆ ਰਿਹਾ, ਮਤਲਬ ਕਿ ਉਹ ਇੱਕ ਕਾਰਡ ਅਜਿਹਾ ਖੇਡਣਗੇ ਜਿੱਥੇ ਜਨਤਾ ਨੂੰ ਲੱਗੇਗਾ ਜਾਂ ਪੰਥ ਨੂੰ ਲੱਗੇਗਾ ਕਿ ਇਹ ਉਹਨਾਂ ਵੱਲੋਂ ਹੀ ਕੀਤਾ ਗਿਆ, ਇਸ ਦੇ ਵਿੱਚ ਕਿਸੇ ਹੋਰ ਦਾ ਹੱਥ ਨਹੀਂ ਹੈ, ਤਾਂ ਫਿਰ ਭਾਵਨਾਵਾਂ ਜਿਹੜੀਆਂ ਉਹਨਾਂ ਦੇ ਨਾਲ ਜ਼ਰੂਰ ਜੁੜਨਗੀਆਂ।
ਜੋ ਸੀ ਪਤਾ ਕੀ ਹੈ, ਭਾਜਪਾ ਨਾ ਖੁੱਲ੍ਹ ਕੇ ਬਿਆਨ ਨਹੀਂ ਦਿੰਦੀ, ਭਾਜਪਾ ਅੰਦਰਲੇ ਖਾਤੇ ਲੱਗੀ ਰਹਿੰਦੀ ਹੈ, ਕੰਮ ਕਰਦੀ ਰਹਿੰਦੀ ਹੈ।
ਹੂੰ
ਭਾਜਪਾ ਤੁਸੀਂ ਦੇਖੋਗੇ ਲੀਡਰ ਬਹੁਤ ਘੱਟ ਬਿਆਨ ਦਿੰਦੇ ਨੇ, ਕਿਉਂਕਿ ਭਾਜਪਾ ਦੇ ਵਿੱਚ ਅਨੁਸ਼ਾਸਨ ਨਾਂ ਦੀ ਚੀਜ਼ ਹੈਗੀ, ਅਨੁਸ਼ਾਸਨ ਬਹੁਤ ਵੱਡਾ ਹੈ।
ਹੂੰ ਹੂੰ
ਆਰਪੀ ਸਿੰਘ ਜੋ ਕਿ ਇਹਨਾਂ ਦੇ ਬੁਲਾਰੇ ਵੀ ਨੇ, ਲੀਡਰ ਵੀ ਨੇ, ਉਹਨਾਂ ਵੱਲੋਂ ਵੀ ਪ੍ਰੋਫੈਸਰ ਭੁੱਲਰ ਨੂੰ ਲੈ ਕੇ ਦਿੱਲੀ ਦੇ ਸੀਐਮ ਰੇਖਾ ਗੁਪਤਾ ਦੇ ਨਾਲ ਮੁਲਾਕਾਤ ਕੀਤੀ ਗਈ ਹੈ।
ਹੂੰ
ਕਿਤੇ ਨਾ ਕਿਤੇ ਉਹ ਅੰਦਰਲੇ ਖਾਤੇ ਲੱਗੇ ਹੋਏ ਨੇ ਜੀ।
ਹੂੰ ਮਤਲਬ ਦੇਖੋ, ਉਹੀ ਗੱਲ ਹੈ ਨਾ ਕਿ ਵੀ ਅੰਦਰਲੇ ਖਾਤੇ ਇਹਨਾਂ ਦੀਆਂ ਮੀਟਿੰਗਾਂ, ਇਹਨਾਂ ਦੀਆਂ ਮੁਲਾਕਾਤਾਂ ਜਿਹੜੀਆਂ ਚੱਲ ਰਹੀਆਂ ਨੇ ਕੇਂਦਰ ਦੇ ਨਾਲ, ਕੇਂਦਰ ਦੇ ਲੀਡਰਾਂ ਦੀਆਂ, ਜਾਂ ਫਿਰ ਕਹਿ ਲਈਏ ਕਿ ਵੱਡੇ ਵੱਡੇ ਇਹਨਾਂ ਦੇ ਵੱਲੋਂ ਕਦਮ ਚੁੱਕੇ ਜਾ ਰਹੇ, ਜਿਵੇਂ ਫਤਿਹ ਜੰਗ ਬਾਜਵਾ ਦੇ ਜਿਹੜੇ ਕੱਲ ਦਾ ਜਵਾਬ ਆ, ਜਿਵੇਂ ਤੁਸੀਂ ਸਵਾਲ ਕੀਤਾ ਸੀ ਉਹਨਾਂ ਨੂੰ, ਉਸ ਤੋਂ ਬਾਅਦ ਉਹਨਾਂ ਨੇ ਜਵਾਬ ਦਿੱਤਾ, ਉਹ ਕਿਤੇ ਨਾ ਕਿਤੇ ਦਰਸਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੀ ਇਲੈਕਸ਼ਨ ਦੇ ਵਿੱਚ ਜੇ ਇਹਨਾਂ ਨੇ ਆਪਣਾ ਕੋਈ ਰੁਤਬਾ ਬਣਾਉਣਾ, ਮੁਕਾਮ ਹਾਸਲ ਕਰਨਾ ਪੰਜਾਬ ਦੇ ਵਿੱਚ, ਚਲੋ 117 ਸੀਟਾਂ ਨਹੀਂ, ਕੁਝ ਕੁ ਤਾਂ ਜੇ ਇਹਨਾਂ ਨੇ ਲੈ ਕੇ ਜਾਣੀਆਂ ਨੇ, ਜਾਂ ਤਾਂ ਇਹਨਾਂ ਨੂੰ ਕਿਸੇ ਨਾਲ ਗੱਠਜੋੜ ਕਰਨਾ ਪਵੇਗਾ।
ਹੂੰ
ਦੇਖੋ, ਪਹਿਲੀ ਗੱਲ ਹੈ ਕਿ ਕੱਲੀ ਤਾਂ ਭਾਜਪਾ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕਦੇ ਆ ਸਕਦੀ ਆ, ਇਹ ਤਾਂ ਹਰ ਕੋਈ ਕਹਿ ਰਿਹਾ। ਤੇ ਦੂਜੀ ਗੱਲ, ਜੇ ਇਹਨਾਂ ਨੂੰ ਅਜਿਹਾ ਕਾਰਡ ਖੇਡਣਾ ਪਏਗਾ ਕੋਈ ਜਿਹੜਾ ਭਾਵਨਾਵਾਂ ਦੇ ਨਾਲ ਜੁੜਿਆ ਹੋਵੇ, ਤਾਂ ਕਾਰਡ ਇੱਕੋ ਹੀ ਆ, ਬੰਦੀ ਸਿੰਘ, ਕਿਉਂਕਿ ਲੰਮੇ ਸਮੇਂ ਤੋਂ ਇਹ ਮੁੱਦਾ ਚੱਲਦਾ ਆ ਰਿਹਾ।
ਹੂੰ ਜੀ।
ਜੀ।
ਸੋ ਬੰਦੀ ਸਿੰਘਾਂ ਦਾ ਮੁੱਦਾ ਵੀ ਹੈ, ਕਿਤੇ ਨਾ ਕਿਤੇ ਇਹ ਸਾਰੀ ਚੀਜ਼ਾਂ ਦੇਖਣਗੇ ਅਸੀਂ ਪੰਜਾਬ 'ਚ ਕਿਵੇਂ ਕਾਬਜ ਹੋਣਾ, ਅਗਰ ਗੱਠਜੋੜ ਨਹੀਂ ਵੀ ਹੁੰਦਾ 117 ਸੀਟਾਂ, ਕਿਉਂਕਿ ਸ਼ਹਿਰੀ ਵੋਟ ਭਾਜਪਾ ਵੱਲ ਆਪਾਂ ਦੇਖਿਆ ਕੁਝ ਸਮੇਂ ਦੇ ਵਿੱਚ ਵਧੀ ਹੈ, ਭਾਜਪਾ ਦਾ ਵੋਟ ਸ਼ੇਅਰ ਵਧਿਆ।
ਹੂੰ ਵਧੀਆ, ਬਿਲਕੁਲ। ਹੂੰ
ਭਾਜਪਾ ਨੂੰ ਮਾਰ ਕਿੱਥੋਂ ਪੈਂਦੀ ਆ? ਪਿੰਡਾਂ ਦੇ ਵਿੱਚ ਜਾ ਕੇ, ਪੰਥਕ ਸੀਟਾਂ ਤੇ ਜਾ ਕੇ।
ਪਿੰਡਾਂ ਵਿੱਚ।
ਹੁਣ ਭਾਜਪਾ ਪਿੰਡਾਂ 'ਚ ਕੰਮ ਕਰੇਗੀ, ਕਿਸਾਨਾਂ ਦੇ ਮੁੱਦੇ ਵੀ ਹੱਲ ਕਰ ਸਕਦੀ ਆ 2027 ਦੇ ਲਈ।
ਹੂੰ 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 ਹੂੰ
ਬੰਦੀ ਸਿੰਘਾਂ ਦੀ ਗੱਲ ਕਰ ਰਹੇ, ਉਹਨਾਂ ਲਈ ਵੀ ਕੁਝ ਕਰ ਸਕਦੀ ਹੈ।
ਹੂੰ
ਸਿੱਖ ਜਥੇਬੰਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਦੇਖਣਗੀ ਭਾਜਪਾ ਦੀ ਮੂਵਮੈਂਟ ਚੱਲ ਰਹੀ ਹੈ, ਤਾਂ ਜਦੋਂ ਆਮ ਆਦਮੀ ਪਾਰਟੀ ਚੱਲੀ ਤਾਂ ਲੋਕ ਨਾਲ ਜੁੜਨੇ ਸ਼ੁਰੂ ਹੋਏ।
ਹੂੰ ਹੂੰ
ਜੇਕਰ ਭਾਜਪਾ ਕੁਝ ਅਜਿਹਾ ਦਾਅ ਖੇਡਦੀ ਹੈ ਤਾਂ ਲੋਕ ਭਾਵਨਾਵਾਂ ਤੇ ਲੋਕ ਨਾਲ ਜੁੜਨੇ ਸਿਮੀ ਸ਼ੁਰੂ ਹੋ ਜਾਂਦੇ ਨੇ।
ਹੂੰ ਬਿਲਕੁਲ।
ਇਸ ਲਈ ਕੁਝ ਵੀ ਹੋ ਸਕਦਾ 27 ਤੋਂ ਪਹਿਲਾਂ।
ਹੂੰ
ਜੇ ਰਿਹਾ ਨਹੀਂ ਹੋਣਗੇ ਤਾਂ ਕਿਤੇ ਨਾ ਕਿਤੇ ਥੋੜੀ ਪੈਰੋਲ ਦੇ ਕੇ ਪੰਜਾਬੀਆਂ ਦਾ ਦਿਲ ਜਿੱਤ ਸਕਦੀ ਹੈ ਜੀ।
ਕੋਈ ਨਾ ਕੋਈ ਰਾਹਤ ਜਿਹੜੀ ਉਹਨਾਂ ਦੇ ਵੱਲੋਂ ਦਿੱਤੀ ਜਾ ਸਕਦੀ ਹੈ।
ਜੀ, ਪੰਜਾਬੀਆਂ ਦਾ ਦਿਲ ਜਿੱਤ ਸਕਦੀ ਹੈ
ਬਿਲਕੁਲ ਬਿਲਕੁਲ, ਮਨ ਜਿੱਤਣ ਦੇ ਲਈ ਉਹ ਕੁਝ ਵੀ ਕਰ ਸਕਦੇ ਆ।
ਜੀ।
ਤਾਂ ਇਹ ਤਾਂ ਹੋ ਗਈ ਇੱਕ ਪਾਸੇ ਦੀ ਗੱਲ, ਪਰ ਜੇ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀਆਂ ਦਾ ਇੱਕੋ ਹੀ ਮਕਸਦ ਹੈ ਕਿ ਲੰਮੇ ਸਮੇਂ ਤੋਂ ਪੰਥ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ, ਖਾਸ ਕਰਕੇ ਆ ਜਥੇਬੰਦੀਆਂ ਜੁੜੀਆਂ ਹੋਈਆਂ ਨੇ ਬਿੱਟੂ, ਉਹ ਚਾਹੁੰਦੀਆਂ ਇਹੀ ਨੇ ਕਿ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਿਹਾ। ਦੇਖੋ, ਇੱਕ ਬਿਆਨ ਜਿਹੜਾ ਆ ਹਰਸਿਮਰਤ ਕੌਰ ਬਾਦਲ ਜਦੋਂ ਉਦੋਂ ਸੀਗੇ ਉਸ ਟਾਈਮ ਅਸੈਂਬਲੀ ਦੇ ਵਿੱਚ, ਤਾਂ ਉਸ ਟਾਈਮ ਉਹਨਾਂ ਦੇ ਸਵਾਲ ਦਾ ਜਵਾਬ ਜਿਹੜਾ ਹੈ ਨਾ ਉਹਨਾਂ ਨੇ ਬੜੇ ਤਿੱਖੇ ਸ਼ਬਦਾਂ ਦੇ ਵਿੱਚ ਦਿੱਤਾ ਸੀਗਾ ਅਮਿਤ ਸ਼ਾਹ ਨੇ, ਕਿ ਉਹਨਾਂ ਨੇ ਇੱਕ ਵਾਰੀ ਵੀ ਰਹਿਮ ਦੀ ਅਪੀਲ ਨਹੀਂ ਕੀਤੀ ਰਾਜੋਆਣਾ ਨੇ ਕਦੇ।
ਹੂੰ
ਉਹਨਾਂ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਮੈਂ ਗਲਤੀ ਕੀਤੀ ਆ, ਉਹਨਾਂ ਨੇ ਤਾਂ ਕਦੇ ਮੰਨਿਆ ਹੀ ਨਹੀਂ, ਤਾਂ ਫਿਰ ਮੈਂ ਅਜਿਹੇ ਬੰਦੇ ਨੂੰ ਅਸੀਂ ਰਹਿਮ ਕਿਵੇਂ ਦੇ ਦਈਏ, ਅਸੀਂ ਅਜਿਹੇ ਬੰਦੇ ਨੂੰ ਰਾਹਤ ਕਿਵੇਂ ਦੇ ਦਈਏ। ਪਰ ਹੁਣ ਲੱਗਦਾ ਕਿ ਜਿਵੇਂ ਇਹਨਾਂ ਦੀ ਬੋਲੀ ਜਿਹੜੀ ਆ ਬਦਲੀ ਹੋਈ ਹੈ ਨਾ, ਜਿਵੇਂ ਇਹਨਾਂ ਦੇ ਸੁਰ ਜਿਹੜੇ ਬਿੱਟੂ ਬਦਲੇ ਹੋਏ ਆ BJP ਵਾਲਿਆਂ ਦੇ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕੁਛ ਨਾ ਕੁਛ ਇਹ BJP ਵਾਲੇ ਜ਼ਰੂਰ ਕਰਨਗੇ, ਜਿਸ ਕਰਕੇ ਇਹ ਭਾਵਨਾਵਾਂ ਦੇ ਨਾਲ ਜੁੜਨ ਲੋਕਾਂ ਦੀਆਂ, ਖਾਸ ਕਰਕੇ ਪੰਜਾਬੀਆਂ ਦੇ ਨਾਲ, ਤਾਂ ਕਿ ਇਹਨਾਂ ਨੂੰ ਉਸ ਦਾ ਫਾਇਦਾ ਜਿਹੜਾ ਕਿਤੇ ਨਾ ਕਿਤੇ ਇਲੈਕਸ਼ਨ ਦੇ ਵਿੱਚ ਹੋ ਜਾਵੇ।
ਜੀ
ਕਿਉਂਕਿ ਤਿਆਰੀਆਂ ਦੇਖੋ, ਇੱਕ ਸਾਲ ਹੀ ਵਿੱਚ ਰਹਿ ਗਿਆ ਨਾ, ਇੱਕ ਸਾਲ ਦੇ ਵਿੱਚ ਇਹਨਾਂ ਨੂੰ ਤਿਆਰੀਆਂ ਕਰਨੀਆਂ ਪੈਣਗੀਆਂ ਜੇ ਇਹਨਾਂ ਨੇ ਇਕੱਲੇ ਮੈਦਾਨ ਦੇ ਵਿੱਚ ਉਤਰਨਾ।
ਜੀ
ਜੇ ਇਕੱਲੇ ਮੈਦਾਨ ਦੇ ਵਿੱਚ 117 ਸੀਟਾਂ ਦੇ ਨਾਲ ਇਹ ਉਤਰਨਗੇ ਤਾਂ ਇਹਨਾਂ ਨੂੰ ਕੋਈ ਨਾ ਕੋਈ ਮੁੱਦਾ ਤਾਂ ਅਜਿਹਾ ਚਾਹੀਦਾ ਹੋਵੇਗਾ ਜਿਸ ਕਰਕੇ ਇਹ ਲੋਕਾਂ ਦੇ ਵਿੱਚ ਵਿਚਰ ਸਕਣ, ਕਿਉਂਕਿ ਇਹਨਾਂ ਕੋਲ ਹਜੇ ਤੱਕ ਮੈਨੂੰ ਲੱਗਦਾ ਕਿ ਅਜਿਹਾ ਕੋਈ ਮੁੱਦਾ ਹੈ ਨਹੀਂ ਜਿਸ ਕਰਕੇ ਇਹ ਲੋਕਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਪੰਜਾਬ ਦੇ ਜਾ ਸਕਣ ਜਾਂ ਉਹਨਾਂ ਦੇ ਨਾਲ ਗੱਲ ਕਰ ਸਕਣ ਵੀ ਭਾਈ ਅਸੀਂ ਇਸ ਕਰਕੇ ਤੁਹਾਡੇ ਤੋਂ ਵੋਟ ਮੰਗਣ ਆਏ ਆ, ਕਿਉਂਕਿ ਲੋਕ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਹੀ ਨਹੀਂ ਦਿੰਦੇ।
ਜੀ ਜਾ ਸਕਣ ਜੀ।
ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਗੁੱਸਾ ਜਿਹੜਾ BJP ਦੇ ਲੀਡਰਾਂ ਦੇ ਖਿਲਾਫ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਵੀ ਕੱਢਿਆ ਸੀਗਾ।
ਜੀ।
ਜੀ, ਸੋ ਕੱਢੇ ਵੀ ਸੀਗਾ ਜੀ, ਫਿਰ ਹੁਣ ਕੰਮ ਵੀ ਕਰਨੇ ਦੇਖੋ ਭਾਜਪਾ ਨੇ ਸ਼ੁਰੂ ਕਰ ਦਿੱਤੇ ਸੀਗੇ ਨੇ। ਫਤਿਹ ਜੰਗ ਬਾਜਵਾ ਦਾ ਕੱਲ ਇਹ ਵੀ ਇੱਕ ਵੱਡਾ ਬਿਆਨ ਆਇਆ, ਕਹਿੰਦਾ ਤਰਨ ਤਾਰਨ ਦੀ ਚੋਣ ਲੰਘ ਲੈਣ ਦਿਓ, ਕਈ ਵੱਡੇ ਲੀਡਰ ਸਾਡੇ ਨਾਲ ਜੁੜਨਗੇ, ਕਿਉਂਕਿ ਲੀਡਰਾਂ ਦੇ ਨਾਲ ਹੀ ਲੋਕ ਜੁੜੇ ਹੁੰਦੇ ਨੇ ਤੇ ਪਤਾ ਹੁੰਦਾ ਕਿਹੜੇ ਲੀਡਰ ਨੂੰ ਪਾਰਟੀ ਦੇ ਵਿੱਚ ਲਾ ਕੇ ਪਾਰਟੀ ਦਾ ਕੀ ਫਾਇਦਾ ਹੋਵੇਗਾ।
ਹੂੰ ਅੱਛਾ। ਹੂੰ ਹੂੰ
ਹਾਲਾਂਕਿ ਇੱਕ ਹਿੰਦੂ ਸੰਗਠਨ ਨਾਲ ਜੋੜਿਆ ਜਾਂਦਾ ਵੀ ਭਾਜਪਾ ਦੇ ਨਾਲ ਹਿੰਦੂ ਵੋਟ ਸ਼ੇਅਰ ਬਹੁਤ ਜ਼ਿਆਦਾ, ਪਰ ਜਦੋਂ ਕਿਤੇ ਨਾ ਕਿਤੇ ਸਿੱਖਾਂ ਦੀ ਗੱਲ ਕੀਤੀ ਜਾਵੇਗੀ, ਸਿੱਖ ਜਥੇਬੰਦੀਆਂ ਨੂੰ ਮਨਾਇਆ ਜਾਵੇਗਾ, ਭਾਈ ਤੁਹਾਡੇ ਕੀ ਮਸਲੇ ਨੇ, ਪਤਾ ਵੀ ਸੈਂਟਰ ਦੇ ਵਿੱਚ ਭਾਜਪਾ ਬੈਠੀ ਹੈ, ਤਾਂ ਇੱਕ ਪਾਸਾ ਗਿਰ ਜਾਂਦਾ ਹੁੰਦਾ, ਉਹ ਲੋਕ ਫਿਰ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਨੇ ਜੀ ਉਹਨਾਂ ਨਾਲ।
ਹੂੰ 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 ਬਿਲਕੁਲ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡਾ ਹੋ ਸਕਦਾ, ਕੋਈ ਵੱਡਾ ਧਮਾਕਾ ਜਿਹੜਾ ਬੀਜੇਪੀ ਕਰ ਸਕਦੀ ਆ, ਜਾਂ ਤਾਂ ਬੰਦੀ ਸਿੰਘਾਂ ਦੇ ਮੁੱਦੇ ਨੂੰ ਲੈ ਕੇ ਉਹ ਕੋਈ ਵੱਡਾ ਫੈਸਲਾ ਲੈ ਸਕਦੇ ਨੇ, ਜਾਂ ਫਿਰ ਕਿਸਾਨਾਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਲੈ ਸਕਦੇ ਨੇ, ਉਦਯੋਗ ਨੂੰ ਲੈ ਕੇ ਵੀ ਕੋਈ ਵੱਡਾ ਫੈਸਲਾ ਲੈ ਸਕਦੇ ਨੇ, ਜਿਸ ਕਰਕੇ ਉਹ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਨ ਤੇ 2027 ਦੇ ਵਿੱਚ ਕਿਤੇ ਨਾ ਕਿਤੇ ਆਪਣੀ ਜਿਹੜੀ ਇੱਕ ਸਥਿਤੀ ਅਜਿਹੀ ਬਣਾ ਲੈਣ ਪੰਜਾਬ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ, ਚਲੋ ਜੇ 2027 ਦੇ ਵਿੱਚ ਉਹ ਕਾਮਯਾਬ ਨਹੀਂ ਹੁੰਦੇ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਉਹ ਕਾਮਯਾਬ ਹੋਣਗੇ। ਤਾਂ ਉਹਨਾਂ ਨੇ ਇੱਕ ਰਣਨੀਤੀ ਬਣਾਉਣੀ ਜਿਹੜੀ ਆ ਸ਼ੁਰੂ ਜ਼ਰੂਰ ਕਰ ਦਿੱਤੀ ਆ। ਤੁਹਾਡੇ ਕਮੈਂਟ ਵੀ ਇਸ ਤੇ ਬਹੁਤ ਜ਼ਿਆਦਾ ਜ਼ਰੂਰੀ ਨੇ, ਤੁਸੀਂ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਮੁੱਦੇ, ਕਿਹੜੇ ਮੁੱਦੇ ਤੇ ਜਿਹੜੀ ਆ ਕਿਹੜੀ ਪਾਰਟੀ ਜ਼ਿਆਦਾ ਖੇਡ ਰਹੀ ਆ ਤੇ ਸਿਆਸਤ ਕਰ ਰਹੀ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਨਵਾਂ ਮੁੱਦਾ ਲੈ ਕੇ ਚਰਚਾ ਦਾ ਹਾਜ਼ਰ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।